ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਪਰਸੋਂ ਆਪਾਂ ਕਵਿਤਾ ਬੋਲੀ ਸੀ, ਆ ਮਿਲ ਨਾਨਕ ਵੀਰਾ ਤੇਰੀ ਯਾਦ ਸਤਾਉਂਦੀ ਏ। ਤੇ ਵਾਹਿਗੁਰੂ ਜੀ, ਕੱਲ੍ਹ ਨਾ ਠੀਕ ਹੋਣ ਕਰਕੇ ਕੁਝ ਬੋਲਿਆ ਨਹੀਂ ਗਿਆ। ਅੱਜ ਆਪਾਂ ਕਵਿਤਾ ਬੋਲਣੀ ਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਵਹੀ ਨਦੀ ਦੇ ਵਿੱਚ ਗਏ ਤੇ ਭੈਣ ਨਾਨਕੀ ਨੂੰ ਸਹੇਲੀਆਂ ਕਹਿਣ ਲੱਗੀਆਂ ਵੀ ਨਾਨਕੀ, ਤੇਰਾ ਤੇ ਵੀਰ ਡੁੱਬ ਗਿਆ ਏ। ਕਹਿੰਦੀ, ਭੈਣੋ, ਇਸ ਤਰ੍ਹਾਂ ਨਾ ਕਹੋ, ਮੇਰਾ ਤੇ ਵੀਰ ਡੁੱਬਿਆਂ ਨੂੰ ਤਾਰਨ ਆਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਕਿਹੋ ਜਿਹਾ ਭਾਣਾ ਵਰਤਾਇਆ ਰੱਬ ਨੇ, ਖੋਹ ਲਿਆ ਏ ਤੇਰਾ ਅੰਮੀ ਜਾਇਆ ਰੱਬ ਨੇ। ਵਰਤ ਗਈ ਆ ਤਕਦੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਪਾਣੀ ਵਿੱਚ ਪਹਿਲੀ ਚੁੱਭੀ ਲਾਈ ਉਸ ਨੇ, ਦਿੱਤੀ ਨਹੀਂ ਮੋੜ ਕੇ ਦਿਖਾਈ ਉਸ ਨੇ। ਹੋ ਗਈ ਅਲੋਪ ਤਸਵੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਪਾ ਗਿਆ ਵਿਛੋੜਾ ਨਦੀ ਵਿੱਚ ਰੁੜ੍ਹ ਕੇ, ਇੱਕ ਪੇਟੋਂ ਫੇਰ ਜੰਮਣਾ ਨੀ ਮੁੜ ਕੇ। ਇੱਕੋ ਮਾਂ ਦਾ ਚੁੰਘਿਆ ਏ ਨੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਨੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਦੇਖ ਲੈ ਪਰਾਂ ਦਾ ਚੰਨ ਮੁਖ ਅੜੀਏ, ਭੈਣ ਦੀ ਚਿਰਾਂ ਤੋਂ ਮਿਟੀ ਭੁੱਖ ਅੜੀਏ। ਮਾਰ ਗਿਆ ਵਿਛੋੜਿਆਂ ਦੇ ਤੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਨੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਲੱਥ ਗਿਆ ਦਿਲ ਵਿੱਚ ਇਸ ਸੰਸਾਰ ਤੋਂ, ਲੱਥ ਗਿਆ ਦਿਲ ਇਸ ਸੰਸਾਰ ਤੋਂ। ਪੈ ਗਿਆ ਵਾ ਘਾਟਾ ਵਣਜ ਵਪਾਰ ਚੋਂ, ਪੈ ਗਿਆ ਏ ਘਾਟਾ ਵਣਜ ਵਪਾਰ ਚੋਂ। ਮੰਨ ਗਿਆ ਨਮੋਸ਼ੀ ਓ ਅਖੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ। ਅੱਛਾ ਹੁਣ ਦਿਲ ਨਾ ਡਲਾਈਂ ਅੜੀਏ, ਅੱਛਾ ਹੁਣ ਦਿਲ ਨਾ ਡਲਾਈਂ ਅੜੀਏ, ਦਿਲ ਦੇ ਤੂਫਾਨ ਨੂੰ ਦਬਾਈਂ ਅੜੀਏ, ਦਿਲ ਦੇ ਤੂਫਾਨ ਨੂੰ ਦਬਾਈਂ ਅੜੀਏ। ਬਣ ਕੇ ਕੀ ਹੁੰਦਾ ਦਲਗੀਰ ਨਾਨਕੀ, ਬਣ ਕੇ ਕੀ ਹੁੰਦਾ ਦਲਗੀਰ ਨਾਨਕੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ ਜੀ, ਡੁੱਬ ਗਿਆ ਨਦੀ 'ਚ ਤੇਰਾ ਵੀਰ ਨਾਨਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।